ਚੋਟੀ ਦਾ ਖਿਡਾਰੀ ਹੈ, ਹੁਣ ਹਟ ਗਿਆ, ਛੱਡ ਗਿਆ।
ਮੈਂ ਜਾਂਦਾ ਹੁਣ ਵੀ। ਕਹਿੰਦੇ ਜ਼ਬਰਦਸਤ ਮੁਕਾਬਲਾ, ਯਾਰਾਂ ਭਰਾਵਾਂ ਦਾ ਜ਼ਬਰਦਸਤ ਮੁਕਾਬਲਾ ਤੇ ਸਕੂਲ ਜਾਂਦੇ ਇਕੱਠੇ ਸਾਈਕਲਾਂ ਤੇ, ਰਾਹ ਦੇ ਵਿੱਚ ਕਾਲਾਂਵਾਲਾ ਸਾਹਿਬ ਖੜ੍ਹ ਕੇ ਪ੍ਰਸਾਦਾ ਛਕ ਕੇ ਫੇਰ ਜਾਂਦੇ ਆ, ਪੰਪ ਤੇ ਖੜ੍ਹਦੇ ਆ, ਉੱਥੇ ਪਾਣੀ ਪੂਣੀ ਪੀਂਦੇ ਆ, ਘੰਟਾ ਲਾਉਂਦੇ ਆ, ਫੇਰ ਕਿਤੇ ਦੋ ਤਿੰਨ ਪੀਰੀਅਡ ਲੰਘਾ ਕੇ ਉਦੋਂ ਬਾਅਦ ਸਕੂਲ 'ਚ ਵੜਦੇ ਆ ਤੇ ਬੜੇ ਹੀ ਸਤਿਕਾਰ ਲੈਂਦੇ ਆ ਟੀਚਰਾਂ ਤੋਂ ਹਰ ਰੋਜ਼।
ਲੰਗਰ ਖਾ ਕੇ।
ਇਹ ਬੱਚੇ ਇਕੱਠੇ ਜਾਂਦੇ ਆ ਸਕੂਲ ਦੇ ਵਿੱਚ ਪੜ੍ਹਨ। ਜੇ ਇੱਕ ਦਾ ਸਾਈਕਲ ਪੈਂਚਰ ਹੋ ਜੇ ਤਾਂ ਚਾਰੇ ਸਾਈਕਲ ਖਰਾਬ ਕਰ ਲੈਂਦੇ ਨੇ, ਜਾਣ ਕੇ ਖੜ੍ਹੇ ਰਹਿੰਦੇ ਨੇ ਉੱਥੇ। ਹੱਸਣਾ ਨਹੀਂ ਕਿਸੇ ਨੇ।
ਚਲੋ ਚਲੋ। ਬਿੱਲੂ, ਤੂੰ ਥੱਲੇ ਨਹੀਂ ਬਹਿੰਦਾ।
ਉਹ ਇੱਧਰ ਆ ਜਾ, ਤੈਂ ਮੂਹਰੇ ਕੀ ਕਰਨਾ ਜਾ ਕੇ ਇੱਥੇ ਫੜ।
ਸਾਡਾ ਸਹੀ ਉਹ ਲਾਉਂਦਾ ਚਿੱਟੇ ਕੁੜਤੇ ਪਜਾਮਾ ਭਾਈ।
ਹਾਂ, ਰੋਹਨ ਲਾਉਂਦਾ, ਰੋਹਨ ਵਧੀਆ।
ਸਰੀਰ ਬਣਾਇਆ ਹੋਇਆ ਨਾ।
ਹਾਂ, ਆਹ ਜੰਪ ਜੇ ਲਾਈ ਜਾਂਦਾ, ਪਤਾ ਨੀ ਕੀ ਕਰਦਾ।
ਹੁਣ ਦਿਲੂ।
ਹਾਂ,
ਆਲਾ ਪ੍ਰੇਤੀਆਂ ਲਵਾ ਯਾਰ, ਸਾਡਾ ਵੀ ਇੱਕ ਡਾੜ ਪਿਆ ਪਿਆ।
ਵਾ ਕੋਈ ਨਾ, ਹੰਬਲ ਵਾਲੀ ਆ ਦਿਲੂ ਤਾਂ, ਹੰਬਲ ਵਾਲਾ ਹੀ ਆ ਦਿਲੂ ਤਾਂ ਗਿਆ।
ਅੱਧਾ ਅੱਧਾ ਬੈਠਣ ਲੱਗ ਗਿਆ ਹੁਣ।
ਉਹ ਆਈ ਬੈਠਾ ਲੈ।
ਹੈਂ? ਜਿਹੜਾ ਪਹਿਲੇ ਤੇ ਉਹਨੂੰ 1 ਰੁਪਿਆ, ਜਿਹੜਾ ਦੂਜੇ ਤੇ ਉਹਨੂੰ 2।
ਉਹ 2 ਰੁਪਏ, ਜਿਹੜਾ ਤੀਜੇ ਦਾ 3 ਰੁਪਏ, ਜਿਹੜਾ ਸੱਤਵੇਂ ਨੰਬਰ 7 ਰੁਪਏ, ਜਿਹੜਾ 10ਵੇਂ ਤੇ 10 10 ਰੁਪਏ, ਜੇ 100ਵੇਂ ਨੰਬਰ ਤੇ ਆਏਗਾ 100 ਰੁਪਏ।
ਦਿਲੂ ਥੱਲੇ, ਦਿਲੂ ਥੱਲੇ।
ਹਾਂ, ਜਿੰਨਾ ਪਿੱਛੇ ਆਏਗਾ ਉਨੇ ਪਿੱਛੇ ਰੁਪਏ ਵਧੀ ਜਾਣੇ।
ਹੈ ਵੀਰੇ, ਅਗਲੀ ਗੇਮ 1 ਰੁਪਈਆ ਮਿਲ ਗਿਆ।
ਦੱਸ ਦੇ, ਖੜ ਜਾ।
ਅਸੀਂ ਵੀਰੇ ਤੁਹਾਡੇ ਨਾਲ ਹੀ ਚੱਲਾਂਗੇ, ਠੀਕ ਆ?
ਠੀਕ ਹੈ ਜੀ, ਠੀਕ ਆ। ਮੈਂ ਤਾਂ ਜਹਾਜ਼ ਤੇ ਆਇਆ, ਉਹ ਤਾਂ ਆਹ ਸਕੂਟੀ ਦਾ ਲੈ ਕੇ ਆਇਆ।
ਸਕੂਟਰੀ ਤੇ। ਹੋਰ ਕਿਹੜੀਆਂ ਕਿਹੜੀਆਂ ਖੇਡਾਂ ਨੇ ਵੀਰੇ? ਰੇਸਾਂ ਦੇ ਉੱਠੇ ਕੋ ਬੈਠ ਗਏ ਵੀਰੇ? ਹੈ ਹੋਰ ਹੀ ਹੈਗੀਆਂ ਵੀਰੇ? ਹੈਗੀਆਂ ਹੋਰ।
ਚਲੋ ਚਲੋ ਮੁੰਡਿਓ, ਵੈਰੀ ਗੁੱਡ। ਕਿੱਥੇ ਕਰਨ ਦੇ ਲਾਉਂਦਾ, ਕਹਿੰਦਾ ਮੈਂ ਤਾਂ ਲਾਉਂਦਾ ਨਹੀਂ। ਦੇਖ ਲੈ, ਵਧੀਆ ਲਾਈ ਜਾਂਦਾ, ਪੂਰਾ ਕਾਇਮ ਆ ਕਰਨ।
ਚੋਪਰ ਚੋਪਰ
ਹਾਂ, ਹੋਰ ਐਵੇਂ ਕਹੀ ਜਾਂਦਾ, ਕਹਿੰਦਾ ਮੈਂ ਤਾਂ ਲਾਉਣੀ ਨਹੀਂ, ਲਾਉਣਾ ਹੀ ਨਹੀਂ।
ਉਹ ਪਤਾ ਨਹੀਂ ਨਹੀਂ, ਇਹ ਪਤਾ ਕਾਸ ਤੋਂ ਲਾਉਂਦੇ ਆ ਵੀ ਅੱਜ ਲੱਤਾਂ ਦੁਖਣ, ਰਾਤ ਨੂੰ ਕੱਲ ਨੂੰ ਹੋਵੇ ਸਕੂਲੋਂ ਛੁੱਟੀ, ਕੰਮ ਨਹੀਂ ਪੂਰਾ, ਕੰਮ ਨਹੀਂ ਪੂਰਾ ਕਿਸੇ ਦਾ।
ਹਾਂ, ਛੁੱਟੀ।
ਦਾ ਬੱਗ
ਆ ਤਾਂ ਕੋਚ ਸਾਹਿਬ ਨੇ ਪੰਗਾ ਹੀ ਪਾਤਾ ਗੇਮ ਕਰਾ ਕੇ, ਦੇਖ ਕਿੰਨਾ ਔਖੇ ਵਿਚਾਰੇ। ਓਹੋ,
ਤਾਂ ਚੋਪਰ ਦੀ ਅੱਡਾ ਆਪਦੀ ਆਈਡੀ ਅੱਜ ਪਤਾ ਲੱਗੂ ਚੋਪਰ ਦਾ।
ਦਿਲੂ ਥੱਲੇ।
ਇਧਰ ਉਧਰ ਦੇਖ, ਚੋਪਰ ਜੀਭਾਂ ਕੱਢੀ ਜਾਂਦਾ।
ਹੱਥ ਤੋਂ ਮੁੜਦਾ। ਆਪ ਗਲਤ ਲਾਉਂਦੇ ਆ।
ਤੂੰ ਸਹੀ ਲਾਉਣਾ, ਤੂੰ ਕਿੰਨਾ ਕੁ ਸਹੀ ਲਾਉਣਾ?
ਹਾਂ।
ਤੂੰ ਕਹਿੰਦਾ ਨਾਲ ਨਹੀਂ ਲੱਗਿਆ ਨਾ,
ਚੋਪਰ
ਉਹੀ ਬਿਮਾਰ ਕਹਿੰਦਾ ਬਿਮਾਰ ਆ।
ਕੋਈ ਹੋਰ ਆ ਉਹ ਮੈਂ ਟੂਈ ਸਿੱਧੀ ਦਿੱਤੀ ਜਾਂਦੀ ਲੱਤਾਂ ਐ ਸੀ
ਆਹ ਚਲੋ ਵੀ ਵੈਰੀ ਗੁੱਡ ਪਰਮਿੰਦਰਾ, ਬਹੁਤ ਸੋਹਣੇ। ਲੈ ਵੀ ਜਿਹੜਾ ਕਰਨ ਪਹਿਲਾਂ ਜਾਣਾ ਚਾਹੁੰਦਾ ਸੀ, ਪਰ ਤੂੰ ਗਿਆ ਪਹਿਲਾਂ, ਦੇਖ ਲੈ।
ਕਰਨ ਦਾ ਮੂੰਹ ਦੇਖ।
ਵੈਰੀ ਗੁੱਡ ਆ ਕਰਨ, ਵੈਰੀ ਗੁੱਡ, ਜ਼ਬਰਦਸਤ।
ਚੋਪਰ।
ਉਹ ਰੋਹਨ ਓਏ, ਤੇਰੇ ਤੇ ਆਸਾਂ ਸੀਗੀਆਂ ਮੈਨੂੰ ਓਏ। ਚੱਲ ਕੋਈ ਨਾ, ਬਹੁਤ ਵਧੀਆ।
ਦਿੱਲੂ ਰਹਿ ਗਿਆ ਦਿੱਲੂ। ਇੱਕ ਜੀਨ ਪਾਈ ਕਰਕੇ ਹੁੰਦਾ ਯਾਰ, ਮੈਂ ਵੀ ਲੋਅਰ ਪਾ ਕੇ ਆਇਆ ਸੀ ਘਰੋਂ।
ਸਾਡਾ ਇੱਕ ਮਾਨ ਰਹਿ ਗਿਆ ਹੁਣ।
ਹੁਣ ਸਾਨੂੰ ਕਰਨ ਤੇ ਮਾਣ ਆ, ਹੁਣ ਕਰਨ ਤੇ ਮਾਣ ਆ, ਦਿਲੀ ਨੂੰ ਹਰਾਊਗਾ ਪੱਕਾ ਇਹ। ਲੈ ਕਰਨ ਫਿਰ ਥਾਪੀਆਂ ਸਾਰੇ ਵੱਲੋਂ ਤੈਨੂੰ ਇਹ।
ਚੋਪਰ
Karan pandori ਵਾਲਾ ਕਹਿੰਦੇ।
ਕਬੂਤਰ ਵਾਲਾ।
ਤੂੰ ਵੀ ਅੱਧੀ ਹੀ ਲਾ ਫਿਰ, ਅੱਧੀ ਜ਼ੋਰ ਵੱਧ ਲੱਗਦਾ ਹੁੰਦਾ ਫੁਕਰਿਆ, ਪੂਰੀਆਂ ਤੇ ਘੱਟ ਲੱਗਦਾ ਹੁੰਦਾ।
ਬਸ ਵੇ ਗਈਆਂ ਲੱਤਾਂ।
ਚੱਲ ਚੱਲ ਚੱਲ, ਸ਼ਾਬਾਸ਼, ਚਾਰ ਪੰਜ ਹੋਰ ਲਾ ਦੇ।
ਚੌਪਰ।
ਦਿਲ ਤਾਂ ਹੰਭ ਗਿਆ, ਦਿਲ ਤਾਂ ਗਿਆ, ਦਿਲ ਤਾਂ ਗਿਆ, ਦਿਲ ਤਾਂ ਗਿਆ, ਹੰਭ ਗਿਆ ਦਿਲ ਤਾਂ।
ਚਲੋ ਕੰਮ ਵਾਲਾ ਕਰਦਾ ਤਾਂ ਲਾ।
ਆ ਜਿਹੜਾ ਅੱਧਾ ਹੀ ਲਾਉਂਦਾ, ਇਹਦੇ ਪੁਆਇੰਟ ਕੱਟਾਂਗੇ, ਅੱਧੀ ਹੀ ਲਾਉਂਦਾ ਇਹ। ਆਈ ਚੱਲ।
ਇਹਦਾ ਦੇਖੀ, ਉਹ ਉੱਥੇ ਜਾ ਕੇ ਇਹਨੇ ਚੈਨਾਂ ਵਾਲੇ ਵਾਹਨ ਚ ਡਿੱਗ ਪੈਣਾ ਜਾਂਦੇ ਜਾਂਦੇ ਨੇ ਸਾਈਕਲ ਤੇ।
ਚੌਪਰ ਤੇ ਸੰਗ ਜਾਂਦੇ ਆ।
ਸ਼ਰਮ ਹੈਗੀ ਮਾੜੀ ਮੋਟੀ।
ਚਲੋ ਵਾਹ।
ਵੈਰੀ ਗੁੱਡ, ਬਹੁਤ ਸੋਹਣਾ।